ਸਾਨੂੰ ਕਰੀਬ ਜਿਹੜੀ ਅੱਜ ਲਿਸਟ ਆਈ ਆ, ਉਹ ਤੋਂ ਪਤਾ ਲੱਗਾ ਵੀ ਗੁਰਪਾਲ ਸਿੰਘ ਵੀ ਅੱਜ ਵਾਪਸ ਆ ਰਿਹਾ ਵਾ। ਗੁਰਪਾਲ ਸਿੰਘ ਸਨ of Gurdial Singh, ਪਿੰਡ ਰਾਜੂਬੇਲਾ ਜੀ। ਇਹ ਕਰੀਬ ਇਹਨਾਂ ਦੇ ਮਦਰ ਤੇ ਫਾਦਰ ਦੀ ਡੈਥ ਹੋ ਚੁੱਕੀ ਆ। ਇਹਨਾਂ ਦਾ ਛੋਟਾ ਭਰਾ ਪਹਿਲਾਂ ਅਮਰੀਕਾ ਸੀ। ਇਹ ਇੰਨੇ ਪੜ੍ਹਿਆ ਲਿਖਿਆ ਮੁੰਡਾ ਨੇ ਜਿਹਨੇ ਕੀਤੀ ਸੀ, ਇੱਥੇ ਸਰਵਿਸ ਨਹੀਂ ਮਿਲੀ। ਇੱਕ ਏਜੰਟ ਨਾਲ, ਕੋਈ ਫੌਜੀ ਏਜੰਟ ਦੱਸਦੇ ਆ ਹਰਿਆਣੇ ਦਾ, ਉਹਦੇ ਨਾਲ ਗੱਲ ਕਰਕੇ ਬਤਾਲੀ ਲੱਖ ਵਿੱਚ ਇੱਥੋਂ ਵਿਚਾਰੇ ਨੇ ਜ਼ਮੀਨ ਵੀ ਵੇਚੀ ਆ ਤੇ ਇਹ ਉਹਦੇ ਕਹਿਣ ਤੇ ਲੱਗ ਗਿਆ ਵੀ ਮੈਂ ਤੇਰੀ ਡਾਇਰੈਕਟ ਫਲਾਈਟ ਕਰਾਵਾਂਗਾ, ਪਰ ਉਦਾਂ ਹੋਇਆ ਨਹੀਂ। ਇਹ ਵਿਚਾਰਾ ਜੰਗਲਾਂ ਦੇ ਰਸਤੇ, ਪਨਾਮਾ ਦੇ ਜੰਗਲਾਂ ਦੇ ਹੁੰਦਾ ਹੋਇਆ ਮੈਕਸੀਕੋ ਪਹੁੰਚਾ ਜੀ। ਅੱਜ ਤੋਂ ਕਰੀਬ ਪੱਚੀ ਦਿਨ ਪਹਿਲਾਂ ਇਹ ਕੈਂਪ 'ਚ ਵੜਿਆ ਮੈਕਸੀਕੋ ਰਸਤੇ ਤੇ ਜੋ ਅਮਰੀਕਾ ਸਰਕਾਰ ਨੇ ਇਹਨੂੰ ਫੜ ਕੇ ਤੇ ਅੱਜ ਜਦੋਂ ਰਾਜੂ ਬੇਲੇ ਵਿੱਚ ਲਹਿਰ, ਸੋਗ ਦੀ ਲਹਿਰ ਚੱਲ ਰਹੀ ਆ ਵੀ ਡਿਪੋਰਟ ਕਰਤਾ ਤੇ ਵਾਪਸ ਆ ਰਿਹਾ। ਬਹੁਤ ਗਰੀਬ ਪਰਿਵਾਰ ਆ। ਅਸੀਂ ਇਹ ਮੰਗ ਕਰਦੇ ਆ ਸਰਕਾਰ ਕੋਲੋਂ ਵੀ ਜਿਹੜਾ ਫੌਜੀ ਨਾਂ ਦਾ ਹਰਿਆਣੇ ਦਾ ਏਜੰਟ ਆ, ਉੱਤੇ ਕਾਰਵਾਈ ਕਰਕੇ ਇਹਨਾਂ ਗਰੀਬ ਪਰਿਵਾਰ ਨੂੰ ਪੈਸੇ ਦਵਾਏ ਜਾਣ ਜੀ।
ਮੁੰਡਾ ਇੰਜੀਨੀਅਰਿੰਗ ਕੀਤੀ ਹੋਈ ਹੈ?
ਹਾਂਜੀ ਹਾਂਜੀ।
ਦੱਸ ਦਿਓ ਜੀ ਕਿ ਕਿੱਥੇ ਇੰਜੀਨੀਅਰਿੰਗ?
ਇਹ ਮੁੰਡੇ ਨੇ ਇੰਜੀਨੀਅਰਿੰਗ ਕਰਕੇ ਪ੍ਰਾਈਵੇਟ ਜੌਬ ਕਰਦਾ ਸੀ ਸੋਨਾਲਿਕਾ ਏਜੰਸੀ ਵਿੱਚ ਹੁਸ਼ਿਆਰਪੁਰ ਜੀ।
ਆਪਣੇ ਅਹ, ਚ- ਭਰਾ ਵੀ ਲੈਣਾ ਚਾਹੁੰਦਾ ਸੀ ਹੁਣ?
ਇਹ ਚਲੋ ਦੋ ਪਰਿਵਾਰ ਸੀ, ਦੋਨੇ ਹੀ ਅਨਮੈਰਿਡ ਨੇ। ਇਹਨਾਂ ਦੀ ਪਤਾ ਨਹੀਂ ਕੀ ਆਪਸ ਵਿੱਚ ਗੱਲ ਹੋਈ ਵੀ ਆਪਾਂ ਇਕੱਠੇ ਹੋ ਜਾਈਏ, ਇਹ ਚਲਾ ਗਿਆ। ਪਰ ਸਾਨੂੰ ਅੱਜ ਪਤਾ ਲੱਗਾ ਜਦੋਂ ਅਮਰੀਕਾ ਨੇ ਡਿਪੋਰਟ ਕਰਤਾ ਤੇ ਵਾਪਸ ਆ ਰਿਹਾ, ਉਦੋਂ ਸਾਰੇ ਪਿੰਡ ਵਿੱਚ ਬਹੁਤ ਸੋਗ ਦੀ ਲਹਿਰ ਹੈ। ਸਰਕਾਰ ਨੂੰ ਬੇਨਤੀ ਕਰਦੇ ਆ ਵੀ ਇਦਾਂ ਦੇ ਪੜ੍ਹੇ ਲਿਖੇ ਮੁੰਡਿਆਂ ਨਾਲ ਇਦਾਂ ਦੇ ਇਹ ਨਾ ਹਾਦਸੇ ਵਾਪਰਨ ਜੇ ਸਰਕਾਰਾਂ ਸਰਵਿਸ ਦੇਣ ਤੇ ਜੀ।
ਨੌਜਵਾਨਾਂ ਨੂੰ ਕੀ ਅਪੀਲ ਹੈ ਜਿਹੜੇ ਪੰਜਾਬ ਵਿੱਚ
ਕਿੱਦਾਂ ਜਾਂਦੇ ਆ?
ਵੇਖੋ, ਨੌਜਵਾਨਾਂ ਨੂੰ ਵੀ ਅਪੀਲ ਇਹ ਆ ਵੀ ਤੁਸੀਂ ਪੜ੍ਹ ਕੇ ਜੋ ਲੀਗਲ ਤਰੀਕਾ, ਸਟੱਡੀ ਕਰਕੇ ਸਟੱਡੀ ਵੀਜ਼ੇ ਤੇ ਜਾਓ, ਸਟੱਡੀ ਕਰੋ, ਫਿਰ ਵਰਕ ਪਰਮਿਟ ਲਓ, ਫਿਰ ਤੁਸੀਂ ਪੀਆਰ ਹੋਵੋ। ਇਹ ਜਿਹੜਾ ਗਲਤ ਤਰੀਕਾ, ਇਹਦੇ ਵਿੱਚ ਕਈ ਹਾਦਸੇ ਜੰਗਲਾਂ 'ਚ ਹੋ ਜਾਂਦੇ ਆ। ਇਹ ਅਸੀਂ ਇਹਨਾਂ ਨੂੰ ਵੀ ਇਹ ਮੰਨ ਲਓ ਸਮਝਦੇ ਆ ਵੀ ਇਹਨਾਂ ਦੀ ਵੀ ਗਲਤੀ ਆ, ਇਹਨਾਂ ਇਹ ਰਸਤੇ ਨਹੀਂ ਜਾਣਾ ਚਾਹੀਦਾ ਜੀ।
ਡੋਂਕੀ ਲਾਉਣ ਦਾ ਰਸਤਾ ਗਲਤ ਹੋ ਜੀ?
ਬਿਲਕੁਲ, ਡੌਂਕੀ ਵਾਲਾ ਰਸਤਾ ਗਲਤ ਆ। ਜਿੰਨੇ ਵੀ ਮੇਰੇ ਵੀਰ ਭਰਾ ਮੇਰੀ ਆਵਾਜ਼ ਸੁਣਦੇ ਨੇ, ਕੋਈ ਮਾਂ ਪਿਓ ਨੂੰ ਵੀ ਬੇਨਤੀ ਆ ਵੀ ਇਹੋ ਜਿਹੀ ਗਲਤੀ ਨਾ ਕਰੇ। ਜਦੋਂ ਕੋਈ ਹਾਦਸਾ ਵਾਪਰ ਜਾਂਦਾ ਹੈ, ਕਈ ਬੜੇ ਬੜੇ ਤਕੜੇ ਹਾਦਸੇ ਵਾਪਰਦੇ ਆ, ਫਿਰ ਆਪਾਂ ਸਾਰੇ ਸੋਗ ਮਨਾਉਂਦੇ ਆ। ਪਹਿਲਾਂ ਆਪਾਂ ਨਹੀਂ ਸਮਝਦੇ ਵੀ ਇਹ ਗਲਤ ਤਰੀਕਾ ਹੈ। ਸਾਰੇ ਹੀ ਪੰਜਾਬ ਵਾਸੀਆਂ ਨੂੰ ਮੇਰੀ ਹੱਥ ਜੋੜ ਕੇ ਬੇਨਤੀ ਆ ਵੀ ਇਹ ਡੌਂਕੀ ਵਾਲੇ ਰਸਤੇ ਕੋਈ ਵੀ ਆਪਣੇ ਬੱਚੇ ਨੂੰ ਨਾ ਭੇਜੋ। ਸਹੀ ਤਰੀਕੇ ਨਾਲ ਪੜ੍ਹਾਈ ਕਰਾ ਕੇ, ਸਟੱਡੀ ਕਰਾ ਕੇ, ਉਹ ਸਟੱਡੀ ਵੀਜ਼ੇ ਤੇ ਸਟੱਡੀ ਕਰਨ ਭੇਜੋ, ਜਿਹੜਾ ਕੋਈ ਜੌਬ ਕਰ ਸਕੇ, ਕੋਈ ਕਾਰੋਬਾਰ ਕਰ ਸਕੇ।
ਇਹ ਜਿਹੜੇ ਡੌਂਕਰ ਹੈਗੇ ਨੇ, ਲੱਗਦੇ ਡੌਂਕਰਾਂ ਖਿਲਾਫ ਹੀ ਜਿਹੜੀ ਸਾਰੀ ਕੰਟਰੀ ਨੂੰ ਮਿਲ ਕੇ?
ਦੇਖੋ ਜੀ, ਇਹ ਇਹ ਬੰਦੇ ਨੂੰ ਪਤਿਆ ਲੈਂਦੇ ਆ। ਅਸੀਂ ਇਹ ਤਾਂ ਇਹਨਾਂ ਕੋ ਕਹਿੰਦੇ ਆ ਵੀ ਇਹਨਾਂ ਤੇ ਤਕੜੀ ਤੋਂ ਤਕੜੀ ਕਾਰਵਾਈ ਕਰਕੇ ਇਹਨਾਂ ਨੂੰ ਇਨਸਾਫ ਦਿਵਾਇਆ ਕਰੇ, ਇਹਨਾਂ ਨੂੰ ਸੀਖਾਂ ਦੇ ਅੰਦਰ ਦਿੱਤਾ ਜਾਏ ਵੀ ਜਿਹੜੇ ਭੋਲੇ ਭਾਲੇ ਲੋਕਾਂ ਨੂੰ ਵਰਗਲਾ ਕੇ ਆਪਣੇ ਜਾਲ ਵਿੱਚ ਫਸਾ ਲੈਂਦੇ ਆ ਜੀ।
ਤੇ ਸਹੀ ਤਰੀਕੇ ਦੇ ਨਾਲ ਜੇ ਜਾਇਆ ਜਾਵੇ ਤੇ ਉੱਥੇ ਪੈਸੇ ਦੀ ਮਾਤਰਾ ਵੀ ਘੱਟ ਲੱਗਦੀ ਹੈ ਤੇ ਦੋ ਨੰਬਰ ਦੇ ਵਿੱਚ ਸੱਤਰ ਤੋਂ ਪਚੱਤਰ ਲੱਖ ਰੁਪਏ ਜਿਹੜਾ ਖਰਚਾ ਹੈ।
ਦੇਖੋ, ਦੋ ਨੰਬਰ ਵਿੱਚ ਇਹ ਮੁੰਡਾ ਬਤਾਲੀ ਲੱਖ ਲਾ ਕੇ ਗਿਆ ਵਾ। ਜੇ ਆਪਾਂ ਸਟੱਡੀ ਵੀਜ਼ੇ ਤੇ ਬੱਚਾ ਅੱਜ ਆਸਟ੍ਰੇਲੀਆ ਭੇਜਦੇ ਆ, ਕਰੀਬ ਪੰਦਰਾਂ ਤੋਂ ਸੋਲਾਂ ਲੱਖ ਵਿੱਚ ਇਹ ਸਾਲ ਦੀ ਫੀਸ ਪਾ ਕੇ ਲੱਗ ਰਿਹਾ। ਜੇ ਕੈਨੇਡਾ ਭੇਜਦੇ ਆ, ਪੰਦਰਾਂ ਸੋਲਾਂ ਲੱਖ ਹੀ ਉੱਥੇ ਲੱਗ ਰਿਹਾ, ਵਿੱਚ ਇਹ ਸਾਲ ਦੀ ਫੀਸ ਹੈ, ਵਿੱਚ ਇਹ ਸਾਰਾ ਕੁਝ ਹੈ, ਜੀਐਸਟੀ ਸਾਨੂੰ ਆਪਾਂ ਨੂੰ ਉੱਥੇ ਜਾ ਕੇ ਵਾਪਸ ਮਿਲ ਜਾਂਦਾ। ਉਹ ਤੇ ਲੀਗਲ ਤਰੀਕਾ। ਅਸੀਂ ਤੇ ਬੱਚਿਆਂ ਨੂੰ ਇਹੋ ਕਹਾ ਵੀ ਬੱਚੇ ਪੜ੍ਹਾਓ ਤੇ ਫਿਰ ਜਿਹੜਾ ਤੁਸੀਂ ਜਿੱਧਰ ਨੂੰ ਮਰਜ਼ੀ ਜਾਓ, ਫਿਰ ਤੁਹਾਨੂੰ ਕੋਈ ਦਿੱਕਤ ਨਹੀਂ ਆ। ਇਹ ਡੋਂਕੀ ਵਾਲਾ ਰਸਤਾ ਬਿਲਕੁਲ ਗਲਤ ਹੈ ਜੀ।